ਸਤਿ ਸ਼੍ਰੀ ਅਕਾਲ ਜੀ, ਸਰਪੰਚ ਡੇਅਰੀ ਫਾਰਮ ਵੇਖਣ ਵਾਲੇ ਵੀਰਾਂ ਭਰਾਵਾਂ ਨੂੰ। 14/9/2024 ਦਿਨ ਸ਼ਨੀਵਾਰ ਤੇ ਸਮਾਂ ਦੁਪਹਿਰ 11 ਵਜੇ ਦਾ। ਟਾਈਮ ਨੋਟ ਕਰ ਲਓ ਵੀ ਜੀ ਟਾਈਮ ਪੀਸ ਤੇ। ਤੇ ਝੋਟੀਆਂ ਦੀ ਦੋਵਾਂ ਦੀ ਅਪਲੋਡ ਹੋਏਗੀ ਜੀ, ਅਜੇ 20 ਕੁ ਮਿੰਟ ਰਹਿੰਦੇ ਜੀ 11 ਵੱਜਣ 'ਚ। ਤੇ ਸਰਪੰਚ ਡੇਅਰੀ ਫਾਰਮ ਵੇਖਣ ਤੋਂ ਵੀਰ ਜੀ ਸਾਰਿਆਂ ਨੂੰ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵੀਰ ਜੀ ਆਪਣੇ ਚੈਨਲ ਨੂੰ ਕਰੋ ਵੱਧ ਤੋਂ ਵੱਧ ਫੋਲੋ, ਲਾਈਕ, ਕਮੈਂਟ ਤੇ ਸ਼ੇਅਰ, ਕਿਉਂਕਿ ਹਰ ਇੱਕ ਵੀਡੀਓ ਤੁਹਾਡੇ ਕੋਲ ਨੋਟੀਫਿਕੇਸ਼ਨ ਪਹੁੰਚ ਸਕੇ। ਤੇ ਜਿੰਨੇ ਭਰਾ ਵੀਰ ਆਪਣੇ ਜੁੜੇ ਨੇ, ਬਹੁਤ ਦਿਲੋਂ ਧੰਨਵਾਦ ਆ, ਜੋ ਪਿਆਰ ਕਰਦੇ ਨੇ, ਜੋ ਵੀਡੀਓ ਨੂੰ ਇੰਨਾ ਇੰਨਾ ਲਾਈਕ ਤੇ ਸ਼ੇਅਰ ਕਰਦੇ ਨੇ, ਉਹਨਾਂ ਦਾ ਫੇਰ ਸਾਡਾ ਦਿਲੋਂ ਧੰਨਵਾਦ ਆ। ਅੱਜ ਦੋ ਝੋਟੀਆਂ ਦੀ ਲੋਡ ਵਿਖਾਲਾਂਗੇ ਤੁਹਾਨੂੰ ਜੀ ਸਰਪੰਚ ਡੇਅਰੀ ਫਾਰਮ ਤੋਂ। ਆ ਜੋੜਾ ਝੋਟੀਆਂ ਨੂੰ ਮਾੜੇ ਮਾੜੇ ਬੱਚੇ ਲਾ ਦੇ ਮੇਰੇ ਪੁੱਤ। ਆ ਗੱਲਾਂ ਬਾਤਾਂ ਕਰਦੇ ਲਾ ਦੇ ਬੱਚਾ ਜੋ। ਉਹ ਜੀ ਖਾਲੀ ਬਾਜ਼ਾਰ ਝੋਟੀ ਖੜੀ ਹੈ ਜੀ, ਇਹ ਵੇਖ ਲਓ ਜੋਬਨ ਬੱਚਾ ਲਾ ਕੇ ਪਸਮਾਏਗਾ ਝੋਟੀ ਨੂੰ ਤੁਹਾਡੇ ਸਾਹਮਣੇ। ਕੋਈ ਇਹ ਨਹੀਂ ਹੈਗਾ ਆਪਾਂ ਨੂੰ ਟਾਈਮ ਲਾਏ ਆ, ਕੁਛ ਨਹੀਂ ਜੀ। ਸਮਾਂ ਤੁਹਾਨੂੰ ਦੁਪਹਿਰ ਦਾ ਵਿਖਾਤਾ ਜੀ, 11 ਵਜੇ 'ਚ 15 ਕੁ ਮਿੰਟ ਰਹਿੰਦੇ ਆ ਜੀ। ਸਵੇਰੇ ਆਪਣੀ ਵੀਰ ਜੀ 4:30 ਵਜੇ ਦੀ ਚਵਾਈ ਹੈ ਜੀ। ਵੀਰ ਜੀ ਸਰਪੰਚ ਡੇਅਰੀ ਫਾਰਮ ਤੇ ਝੋਟੀਆਂ 24 ਘੰਟਿਆਂ ਦੇ ਪੰਜ ਸੱਤ ਝੋਟੀਆਂ ਰਹਿੰਦੀਆਂ ਜੀ ਆਪਣੇ ਫਾਰਮ ਤੇ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਵੀਰ ਜੀ ਬੇਨਤੀ ਹੈ ਵੀ ਵੀਡੀਓ ਵੀਰ ਜੀ ਚੰਗੀ ਤਰ੍ਹਾਂ ਧਿਆਨ ਨਾਲ ਸੁਣ ਕੇ, ਐਡਰੈਸ ਵੇਖ ਕੇ, ਪਿੰਡ ਦਾ ਨਾਂ ਸੁਣ ਕੇ, ਨੰਬਰ ਵੇਖ ਕੇ, ਸਾਰਾ ਕੁਝ ਵੇਖ ਕੇ ਵੀਰ ਜੀ ਫਿਰ ਤਰ੍ਹਾਂ ਪੁੱਤ ਚੌਹਾਂ ਥਣਾਂ ਚੰਗਾ ਕੇ ਬੰਦੇ।
ਹਾਂਜੀ, ਹਾਂਜੀ।
ਤੇ ਝੋਟੀਆਂ ਆਪਣੇ ਫਾਰਮ ਤੇ ਬਹੁਤ ਜ਼ਿਆਦਾ ਚੰਗੀਆਂ ਨੇ, ਇੱਕ ਪਹਿਲਾ ਸੂਆ ਤੇ ਦੂਜਾ ਸੂਆ। ਤੇ ਬੱਚੇ ਤਾਂ ਲਾ ਕੇ ਵਿਖਾਲਣ ਡੇ ਆ ਜੀ, ਝੋਟੀਆਂ ਫਿਰ ਪਸਮਾ ਕੇ ਜੱਜਮੈਂਟ ਹੋ ਜਾਂਦਾ, ਸਾਰਾ ਕੁਝ ਵੀਰਾਂ ਭਰਾਵਾਂ ਨੂੰ ਪਤਾ ਆ ਜਾਂਦਾ। ਇਹ ਚਾਰ ਦੰਦ ਕੱਟੀ ਆ ਜੀ, ਬਾਹਲੀ ਚੰਗੀ ਆ ਜੀ, ਜੈਡ ਬਲੈਕ ਪਸਮ ਵੀ ਆ। ਉਹ ਝੋਟੀ ਪਈ ਹੈ ਪਸਮ ਤੇ ਜੈਡ ਬਲੈਕ ਚਾਰ ਦੰਦ ਕੱਟੀ। ਸਿੰਗ ਦੀ ਕੁਆਲਿਟੀ ਵੇਖ ਲਓ ਕੱਟੀ ਦੀ ਕਿਹੜੀ ਹੈ ਜੀ। ਤੇ ਇਹਦੇ ਮਗਰ ਵੀ ਜੀ ਆਪਣਾ ਕੀ ਆ? ਕੱਟੀ। ਮਗਰ ਵੀ ਇਹਦੇ ਕੱਟੀ ਹੈ ਜੀ। ਤੇ ਬਿਲਕੁਲ ਤਾਜ਼ੀ ਸੂਈ ਸਵਾਈ ਆ ਜੇ, 2-4 ਦਿਨ ਦੀ ਸੂਈ ਹੈ ਜੀ। ਤੇ ਇਹਦੀ ਫੇਸ ਕੁਆਲਿਟੀ ਵੇਖ ਲਓ ਝੋਟੀ ਨੂੰ ਕਿਹੜੀ ਲੱਗੀ ਹੈ ਜੀ, ਤੇ ਮੂੰਹੋਂ ਵੀ ਚੌਗੀ ਆ। ਖੁਬਣਾ ਖੋਲ ਦੇ ਕਰਾਈਏ ਵੀਰਾਂ ਨੂੰ ਦਰਸ਼ਨ। ਰੰਗ ਰੂਪ ਲੰਬਾਈ ਤਾਂ ਬਹੁਤ ਜ਼ਿਆਦਾ ਝੋਟੀ ਦੀ ਚੰਗੀ ਹੈ ਜੀ। ਬਿਲਕੁਲ ਤਾਜ਼ੀ ਸੂਈ ਆ, ਵੇਖ ਲਓ ਬੱਚੇ ਦੀ ਤੁਸੀਂ, ਕੱਟੀ ਵੀ ਮਗਰ ਬਹੁਤ ਜ਼ਿਆਦਾ ਚੰਗੀ ਆ। ਕਰਾ ਦੇ ਪੁੱਤ ਦਰਸ਼ਨਾਂ ਨੂੰ ਝੋਟੀ ਦੇ, ਖੋਲ ਜਰਾ ਝੋਟੀ। ਤੇ ਜੇ ਅੱਜ ਦੁੱਧ ਦੀ ਗੱਲ ਕਰ ਲਈਏ, ਅੱਜ ਝੋਟੀ ਕੋਲ 14 ਕਿਲੋ ਦੁੱਧ ਰੈਡੀ ਆ। ਤੇ ਹੁਣ ਵੇਖ ਲਓ ਇਹਦਾ ਲੇਵਾ ਥਣ ਕਿਹੜਾ ਲੱਗਾ ਕੱਟੀ ਨੂੰ, ਤੇ ਜੈਡ ਬਲੈਕ ਕਾਲੀ ਆ, ਸੂ ਵਰਗੀ ਕਾਲੀ ਆ ਪਈ। ਤੇ ਪਸਮਾ ਤੁਹਾਡੇ ਅਸੀਂ ਸਾਹਮਣੇ ਲਾਇਆ। ਕਰਾ ਦੇ, ਕਰਾ ਦੇ ਜੋਬਨਾ ਦਰਸ਼ਨ ਚੰਗੀ ਤਰ੍ਹਾਂ ਕਰਾ ਦੇ। ਤੋੜ ਦੇ ਇਹਨੂੰ, ਲੰਮੀ ਤੋੜ ਦੇ ਮੇਰਾ ਪੁੱਤ।
ਜੈਡ ਬਲੈਕ ਕੱਟੀ ਦੇ ਲੇਵੇ ਲੇਵੇ ਤੇ ਕਰ ਲਓ ਜਰਾ ਕੁ ਦਰਸ਼ਨ। ਤੇ ਅਡਰ ਦੇ ਮਾਰ ਦਿੰਦੇ ਤੁਹਾਨੂੰ ਕੈਮਰਾ ਉੱਥੇ ਲਾਗੇ ਜਾ ਕੇ, ਥੋੜ੍ਹੀਆਂ ਝੋਟੀਆਂ ਘੱਪ ਹੁੰਦੀਆਂ ਕੈਮਰੇ ਕਰਕੇ। ਬੰਨ੍ਹ ਦੇ ਪੁੱਤ, ਬੰਨ੍ਹ ਦੇ, ਬੰਨ੍ਹ ਦੇ, ਬੰਨ੍ਹ ਦੇ ਜੋਰਾਂ ਦੇ। ਲੈ ਅਡਰ ਦੀ ਤੁਹਾਨੂੰ ਗੱਲ ਕਰ ਲਈਏ ਤੇ ਨਾੜਾਂ ਵਾਲਾ ਆ ਗਿਆ ਜੀ ਅਡਰ। ਤੁਹਾਨੂੰ ਪਤਾ ਵੀ ਇਹ ਚੀਜ਼ ਦੇ ਆਪਾਂ ਸ਼ੌਕੀਨ ਆ, ਵੇਖੋ ਨਾੜਾਂ ਹੀ ਨਾੜਾਂ ਅਡਰ ਤੇ ਪਈਆਂ ਤੇ ਲੇਵਾ ਵੇਖ ਲਓ ਕਰਮ ਵਾਲੀ ਨੂੰ ਕੀ ਲੱਗਾ। ਜੋ ਉਹਨਾਂ ਦੀ ਲੱਤ ਪਟਾਈਂ ਕੱਟੀ ਦੀ ਮਾੜੀ ਗਾਂਹ ਹਿੱਕੀ ਮਾੜੀ ਜਿਹੀ ਪੁੱਤ। ਹੁਣ ਵੇਖੋ ਇਹਦੇ ਜੋਸ ਨਾੜਾਂ ਵੇਖੋ ਇਹਦੇ ਕੱਟੀ ਦੇ, ਇਹਦੇ ਅਡਰ ਤੇ ਕਿਹੜੀਆਂ ਨਾੜਾਂ ਵੇਖੋ। ਕਰੋ ਜਰਾ ਚੈੱਕ, ਦਰਸ਼ਨ ਕਰੋ ਯਾਰ ਚੰਗੀ ਤਰ੍ਹਾਂ। ਤੇ ਇਹਦੀ ਫੇਸ ਐਨ ਇੱਕ ਪੁੱਤ, ਫੇਸ ਕੁਆਲਿਟੀ ਵੇਖ ਲਓ, ਮੂੰਹ ਚਾਰ ਦੰਦ ਓਰੀਜਨਲ। ਪਸਮਾ ਤੁਹਾਡੇ ਸਾਹਮਣੇ ਲਾਇਆ ਜੀ।
ਹਾਂਜੀ।
ਜੈਡ ਬਲੈਕ ਕਾਲੀ ਆ ਜੀ, ਨੋਕ ਵਾਲਾ ਥਣ ਲੱਗਾ ਕੱਟੀ ਨੂੰ, ਵੇਖੋ ਐ ਫਾੜੀ ਵਾਲਾ ਚੱਡਾ ਲੱਗਾ, ਉਨੀ ਤੱਕ ਪਿੱਛੇ ਆ ਤੇ ਉਨੀ ਤੱਕ ਅਗਾੜੀ। ਤੇ ਜੇ ਅਡਰ ਤੇ ਨਾੜਾਂ ਦੀ ਗੱਲ ਕਰ ਲਈਏ ਤੇ ਦੋਵੇਂ ਪਾਸੇ ਨਾੜਾਂ ਵੇਖ ਲਓ, ਚੈੱਕ ਕਰ ਲਓ। ਤੇ ਚਵਾਈ ਇੰਨੀ ਕੁ ਜ਼ਿਆਦਾ ਚੰਗੀ ਲੱਗੀ ਆ ਵੀ ਬਹੁਤ ਜ਼ਿਆਦਾ ਪੋਲੀ। ਤੇ ਧੁੰਨ ਵਾਲੀ ਕੱਟੀ ਆ, ਥੱਲੇ ਧੁੰਨ ਵੀ ਲੱਗਾ ਝੋਟੀ ਨੂੰ ਵੇਖੋ। ਤੇ ਵਾਲ ਇੱਕ ਵੀ ਪੂਛ ਦੇ ਵਿੱਚ ਚਿੱਟਾ ਨਹੀਂ ਹੈਗਾ। ਤੇ ਜੇ ਟਾਈਮ ਵੇਖ ਲਓ ਕਿਹੜਾ ਆ, ਤਾਂ ਹੁਣੇ ਲਾਲੀਆਂ ਮਾਰਦੀ ਫਿਰਦੀ ਆ। ਪੁੱਤ ਮਾੜੀ ਜਿਹੀ ਹਿੱਕੀ ਮਾੜੀ ਥੋੜ੍ਹੀ ਕਰ ਲਓ ਜੀ ਇਹਨਾਂ ਦਰਸ਼ਨ ਜਰਾ ਕੇ ਝੋਟੀ ਦੇ। ਇਹ ਨੋਕ ਵਾਲਾ ਥਣ ਲੱਗਾ, ਸ਼ਾਮਾਂ ਨੂੰ ਲਾਲ ਹੋ ਜਾਊਗੀ ਪੂਰੀ ਜਦੋਂ ਸ਼ਾਮਾਂ ਨੂੰ 4:30 ਵਜੇ ਨਾ। ਅਜੇ 6.5 ਘੰਟੇ ਚਵਾਈ 'ਚ ਹੀ ਪਏ ਆ ਤੇ ਪਸਮਾ ਅਸੀਂ ਤੁਹਾਡੇ ਸਾਹਮਣੇ ਲਾਇਆ। ਤਾਂ ਕਰ ਲਓ ਵੀਰ ਜੀ ਚੰਗੀ ਤਰ੍ਹਾਂ ਦਰਸ਼ਨ ਝੋਟੀ ਦੇ। ਐ ਜੈਡ ਬਲੈਕ ਕਾਲੀ ਪਈ ਆ। ਉਹਨੂੰ ਪੁੱਤ ਮਾੜਾ ਜਿਹਾ ਲਾ ਦੇ ਪਸਮਾ।
ਹੋ ਗਿਆ, ਹਾਂਜੀ।
ਲਾਤਾ ਇਹਨੂੰ?
ਹਾਂਜੀ।
ਠੀਕ ਹੈ। ਇਹ ਝੋਟੀ ਦੇ ਦੁੱਧ ਜਿਹੜਾ ਆਰਾਮ ਨਾਲ 15 ਪਲੱਸ ਆਰਾਮ ਨਾਲ ਭਰਾ ਦੂਗਾ। ਅੱਜ 14 ਕਿਲੋ ਝੋਟੀ ਕੋ ਦੁੱਧ ਚੋਣ ਵਾਲਾ। ਜੇ ਇਹਦੇ ਪਿੜ ਪੁੱਠੇ ਦੀ ਗੱਲ ਕਰ ਲਈਏ, ਬਹੁਤ ਜ਼ਿਆਦਾ ਚੌੜਾਈ ਚੌੜਾਈ ਹੈ ਝੋਟੀ ਦੀ। ਤੇ ਅਡਰ ਦੀ ਗੱਲ ਕਰ ਲਈਏ, ਅਡਰ ਤੇ ਬਹੁਤ ਜ਼ਿਆਦਾ ਸੁਰੀਲਾ ਤੇ ਬਹੁਤ ਸੋਹਣਾ ਅਡਰ ਲੱਗਾ। ਤੇ ਮਗਰ ਬੱਚਾ ਵੀ ਬਹੁਤ ਜ਼ਿਆਦਾ ਸੋਹਣਾ ਤੇ ਜਿਹੜੇ ਤਾਜ਼ੀ ਆ, ਬਿਲਕੁਲ ਐ ਤਾਜ਼ੀ ਸੂਈ, ਕੋਈ ਇਹ ਨਹੀਂ ਹੈ ਕਿ ਬੜੇ ਦਿਨਾਂ ਦੀ ਕੋਈ ਸੂਈ ਆ। ਤੇ ਜੇ ਇਹਦੇ ਮੁੱਲ ਦੀ ਅੱਜ ਗੱਲ ਕਰ ਲਈਏ, ਚਲੋ ਚੈੱਕ ਨਾੜਾਂ ਇੱਕ ਵਾਰੀ ਤੁਹਾਨੂੰ ਤਸੱਲੀਆਂ ਕਰਾ ਦਈਏ ਜਰਾ ਕੁ। ਵੇਖੋ ਹੈਂ ਨਾ ਬਿਜਲੀ ਘਰ ਵਾਲਾ ਬਣਿਆ ਪਿਆ ਬਿਲਕੁਲ ਐਂ। ਮੈਂ ਆਪਾਂ ਜੀ ਨਾੜਾਂ ਵਾਲੇ ਅਡਰ ਦੀ ਦੁੱਧ ਬਹੁਤ ਜ਼ਿਆਦਾ ਚੰਗੀ ਨਿਕਲਦੀ ਆ। ਕਰ ਲਓ ਚੈੱਕ ਜਰਾ। ਤੇ ਜੇ ਇਹਦੇ ਮੁੱਲ ਦੀ ਗੱਲ ਕਰ ਲਈਏ ਤੇ ਝੋਟੀ ਦਾ ਮੁੱਲ ਕਰਦੇ ਜੀ 1,35,000 ਰੁਪਈਆ। ਤੇ ਪਰ ਕੱਟੀ ਦੀ ਬਰੀਕੀ ਵੇਖ ਲਓ ਕਿਹੜੀ ਲੱਗੀ ਆ, ਤੇ ਅਡਰ ਵੇਖ ਲਓ ਕਿਹੜਾ ਲੱਗਾ ਕੱਟੀ ਨੂੰ, ਕਰੋ ਚੈੱਕ ਜਰਾ। ਤੇ ਅਜੇ ਝੋਟੀ ਨੂੰ ਕੋਈ ਸੂਈ ਨੂੰ ਟਾਈਮ ਥੋੜ੍ਹਾ ਹੋਇਆ ਤੇ ਅਜੇ ਚੋਈ ਨੂੰ ਵੀ ਥੋੜ੍ਹਾ ਟਾਈਮ ਹੋਇਆ।
ਐ ਜੈਡ ਬਲੈਕ ਕਾਲੀ ਹੈ ਜੀ। ਇੱਕ ਡੰਗ ਨਹੀਂ, ਦੋ ਤਿੰਨ ਡੰਗ ਵੀਰੋ ਤਸੱਲੀਆਂ ਕਰਕੇ ਖੜਿਓ ਝੋਟੀ ਦੀਆਂ। ਕਰ ਲਓ ਚੈੱਕ ਜਰਾ ਝੋਟੀ ਨੂੰ। ਕੈਮਰੇ ਕਰਕੇ ਥੋੜ੍ਹੀਆਂ ਜਿਹੀਆਂ ਝੋਟੀਆਂ ਕਾਪੜਦੀਆਂ ਨੇ। ਆ ਪੁੱਤ ਲਵਾਤਾ ਬੱਚਾ, ਦੂਜੀ ਝੋਟੀ ਦੇ ਕਰਾ ਦਰਸ਼ਨ। ਖੋਲ ਇੱਧਰ ਝੋਟੀ ਨੂੰ ਪੁੱਤ। ਇਹਦੇ ਮਗਰ ਕੀ ਹੈ? ਤਾਜੀ। ਇਹ ਵੀ ਮਗਰ ਕੱਟੀ ਆ ਤੇ ਬੱਚਾ ਪਹਿਲਾਂ ਚੈੱਕ ਕਰੋ। ਸਭ ਤੋਂ ਪਹਿਲਾਂ ਕੋਈ ਬੱਚਾ ਮੇਨ ਜ਼ਰੂਰੀ ਚੈੱਕ ਕਰਨਾ ਹੁੰਦਾ ਵੀ ਕੋਈ ਮੱਝ 15 ਦਿਨਾਂ, 20 ਦਿਨਾਂ ਦੀ ਸੂਈ ਤੇ ਨਹੀਂ। ਚੈੱਕ ਕਰ ਲਓ, ਬੱਚਾ ਵੇਖੋ। ਅੱਜ ਛੇਵਾਂ ਕੁ ਦਿਨ ਮੱਝ ਸੂਈ ਨੂੰ ਹੋਇਆ, ਵੇਖੋ। ਉਹ ਮਾੜਾ ਜਿਹਾ ਨਾੜੂ ਜਿਹਾ ਥੱਲੇ ਲੱਗਾ, ਕੋਈ ਨਾੜੂ ਇੱਥੇ ਜਗ੍ਹਾ ਖੁੱਲ੍ਹੀ ਆ, ਵੇਖੋ ਕਾਂ ਕਾਂ ਖਿੱਚ ਕੇ ਲੈ ਜਾਂਦੇ ਆ। ਕਰ ਲਓ ਝੋਟੀ ਦੇ ਪਹਿਲਾਂ ਬੱਚੇ ਦੇ ਚੈੱਕ ਕਰ ਲਓ, ਐ ਬੱਚਾ ਬਿਲਕੁਲ ਤਾਜੀ ਸੂਈ ਆ, ਐ ਸੂ ਵਰਗਾ ਕਾਲਾ ਪਿਆ। ਤੇ ਜੋਬਣਾ ਕਰਾ ਦੇ ਦਰਸ਼ਨ ਝੋਟੀ ਦੇ ਚੰਗੀ ਤਰ੍ਹਾਂ ਹੁਣ। ਤੇ ਵੱਡੇ ਕੱਦ ਦੀ, ਵੱਡੇ ਢਾਂਚੇ ਦੀ ਹੈ ਜੀ। ਇਹਨੂੰ ਕੱਢ ਪੁੱਤ ਇਹਨੂੰ। ਇਹਨੂੰ ਤੋਰ, ਇਹਨੂੰ ਤੋਰ। ਤੋਰ, ਇਹਨੂੰ ਤੋਰ, ਲੰਮੀ ਤੋਰ। ਹਟ। ਕਰਾ ਦੇ, ਕਰਾ ਦੇ ਪੁੱਤ ਚੰਗੀ ਤਰ੍ਹਾਂ ਦਰਸ਼ਨ ਦੀ। ਪਿੜ ਪੁੱਠੇ ਦੀ ਚੌੜਾਈ ਵੇਖ ਲਓ ਤੇ ਇਹਦੀ ਫੇਸ ਕੁਆਲਿਟੀ ਵੇਖ ਲਓ, ਕੱਟੀ ਨੂੰ ਕਿਹੜੀ ਲੱਗੀ ਆ।
ਕੱਟੀ।
ਲੈ ਆ ਪੁੱਤ, ਲੈ ਆ, ਕੱਟੀਆਂ ਕਰਕੇ ਘਾਪੜਦੀਆਂ। ਇਹ ਵੀ ਜੈਡ ਬਲੈਕ ਹੀ ਝੋਟੀ ਹੈ ਜੀ, ਥੋੜ੍ਹੇ ਬਹੁਤੇ ਵਾਲ ਵਾਈਟ ਨਹੀਂ ਨਾ, ਜੈਡ ਬਲੈਕ ਹੀ ਹੈ ਜੀ। ਤੇ ਜੇ ਕੱਦ ਦੀ ਗੱਲ ਕਰ ਲਈਏ ਤੇ ਕੱਦ ਤਾਂ ਫੁੱਲ ਵੱਡਾ, ਫੁੱਲ ਹਾਈਟ ਦੀ ਆ ਜੀ। ਤੇ ਫੇਸ ਕੁਆਲਿਟੀ ਦੀ ਚੈੱਕ ਕਰ ਲਓ, ਐ ਨਿੱਕਾ ਸਿੰਗ, ਰਿੰਗ ਸਿੰਗ ਲੱਗਾ। ਇਹਨੂੰ ਪਤਾ ਇੱਕ ਮਾੜੀ ਜਿਹੀ ਆਪਣੇ ਕਰੇ ਪੁੱਤ ਮਾੜੀ ਜਿਹੀ। ਇੱਥੇ ਖੜ੍ਹ ਜਾ। ਜੇ ਇਹਦੇ ਅਡਰ ਦੀ ਗੱਲ ਕਰ ਲਈਏ ਤੇ ਪਸਮਾ ਤੁਹਾਡੇ ਸਾਹਮਣੇ ਲਾਇਆ ਤੇ ਕੱਲਾ ਕੱਲਾ ਥਣ ਪਿਆ। ਦੇਖੋ ਕੱਟੀ ਨੂੰ ਥਣ, ਦੋਹਰੇ ਥਣ ਦੀ ਚਵਾਈ ਇੰਨੀ ਕੁ ਜ਼ਿਆਦਾ ਚੰਗੀ ਲੱਗੀ ਆ ਵੀ ਅੰਤ ਕੋਈ ਨਹੀਂ। ਤੇ ਜੈਡ ਬਲੈਕ ਹੀ ਕਾਲੀ ਇਹ ਆ ਤੇ ਇਹਦਾ ਕੱਦ ਬਾਹਲਾ ਵੱਡਾ ਵਾ, ਕੋਈ ਛੋਟੀ ਨਹੀਂ ਹੈਗੀ ਕੋਈ। ਤੇ ਜੇ ਇਹਦੇ ਥਣਾਂ ਦੀ ਗੈਪਿੰਗ ਦੀ ਵਿੱਥੀ ਦੀ ਗੱਲ ਕਰ ਲਈਏ, ਆਹ ਵਿੱਥੀ ਲੱਗੀ ਆ ਜੀ, ਤੇ ਇਹਦੇ ਵੀ ਜੋਸ ਤੇ ਨਾੜਾਂ ਵੇਖੋ ਅਡਰ ਦੇ, ਤੇ ਅਗਲੇ ਪਾਸੇ ਅਡਰ ਵੇਖੋ, ਦਾ ਪਾਈਪ ਲਾਈਨ ਵੇਖੋ ਦੁੱਧ ਵਾਲੀ ਜਿਹੜੀ ਆਉਂਦੀ ਹੈ। ਐ ਸੂ ਵਰਗੀ ਕਾਲੀ ਪਈ ਹੈ। ਬੱਚਾ ਬਿਲਕੁਲ ਤਾਜ਼ੀ ਸੂਈ ਸਵਾਈ ਆ। ਤੇ ਇਹਦੇ ਅਡਰ ਦੀ ਗੱਲ ਕਰ ਲਈਏ ਤੇ ਅਡਰ ਬਹੁਤ ਜ਼ਿਆਦਾ। ਤੇ ਜੇ ਇਹਦੇ ਦੁੱਧ ਦੀ ਗੱਲ ਕਰ ਲਈਏ, ਅੱਜ ਦੋ ਡੰਗ ਤਿੰਨ ਡੰਗ ਵੀਰ ਭਰਾ ਕੋ ਚੋ ਲੇ, 15 ਕਿਲੋ ਦੁੱਧ ਰੈਡੀ ਆ, ਤਾਜ਼ੀ ਸੂਈ ਸਵਾਈ ਥੱਲੇ। ਫੇਸ ਕੁਆਲਿਟੀ ਵੀ ਜੀ ਚੈੱਕ ਕਰ ਲਓ। ਐ ਝੋਟੀਆਂ ਵੀ ਜਿਵੇਂ ਪਾਲਸ਼ਾਂ ਮਾਰੀਆਂ ਨੇ ਝੋਟੀਆਂ ਐ। ਤੇ ਇਹਦਾ ਅੱਗੋਂ ਵੀ ਅਡਰ ਵੇਖ ਲਓ, ਕੱਲਾ ਕੱਲਾ ਥਣ ਏ, ਧੱਕ ਵੇਖ ਲਓ ਲੇਵੇ ਦੀ ਮੂਹਰੇ, ਦੁੱਧ ਵਾਲੀ ਮਿਲਕ ਲਾਈਨ ਵੇਖ ਲਓ ਜਿਹੜੀ ਆਉਂਦੀ ਹੈ ਜੀ। ਆਹ ਇਹਦਾ ਸਰੀਰ ਢਾਂਚਾ ਤੇ ਇਹਦੀ ਸਿੰਗ ਕੁਆਲਿਟੀ ਜੇ। ਬੱਚਾ ਮੂਹਰੇ ਵੱਜਾ, ਤਾਜ਼ੀ ਬਿਲਕੁਲ ਸੂਈ ਆ ਜੀ। ਬੱਚੇ ਤੁਹਾਡੇ ਸਾਹਮਣੇ ਲਾਏ, ਕੋਈ ਓਹਲਾ ਨਹੀਂ ਰੱਖਿਆ, ਖਾਲੀ ਬਾਜ਼ਾਰ ਮਈਆਂ ਸੀ, ਕਿਉਂਕਿ ਬੱਚੇ ਲਾ ਮਈਆਂ ਜੱਜਮੈਂਟ ਹੋ ਜਾਂਦੀਆਂ ਪਸਮ ਕੇ।
ਤੇ ਜੈਡ ਬਲੈਕ ਵੇਖੋ, ਐ ਪੂਛ ਵੀ ਕਾਲੀ ਹੈ ਜੀ ਬਿਲਕੁਲ। ਤੇ ਚਵਾਈ ਦੀ ਗੱਲ ਕਰ ਲਈਏ ਤੇ ਚਵਾਈ ਬਹੁਤ ਜ਼ਿਆਦਾ ਖੁੱਲੇ ਮਤਲਬ ਚਵਾਈ ਦੀ ਹੈ, ਜਿਹਨੂੰ ਕਹਿ ਦੇਣਾ ਮੋਗੇ ਵਾਲੇ ਕੰਮ ਹੈ ਵੀ ਏਡੀ ਚਵਾਈ ਮੋਟੀ ਹੈ ਜੀ। ਤੇ ਇਹਦਾ ਜੋਸ ਵੇਖ ਲਓ ਥਣਾਂ ਦੇ ਉੱਤੇ, ਦੋਹਰੇ ਥਣ ਦੀ ਤੇ ਮੋਟੀ ਮੋਟੀ ਚਵਾਈ, ਜਿਹੜਾ ਮਰਜ਼ੀ ਵੀਰ ਭਰਾ ਜਿਹਨੇ ਨਹੀਂ ਜਾਚ ਵੀ ਉਹ ਵੀ ਝੋਟੀ ਚੋ ਸਕਦਾ। ਤੇ ਪਸਮਾ ਅਸੀਂ ਤੁਹਾਡੇ ਸਾਹਮਣੇ ਲਾਇਆ। ਤੇ ਇਹਦੀ ਆਹ ਚੀਜ਼ ਦੀ ਚੌੜਾਈ ਵੇਖ ਲਓ ਜੀ, ਪਿੱਠਾਂ ਪਿੱਠ ਦੀ ਬਾਹਲੀ ਵੱਡੀ ਚੌੜਾਈ ਹੈ ਜੀ। ਤੇ ਬਾਹਲੇ ਢਾਂਚੇ ਚੰਗੇ ਦੀ ਆ ਤੇ ਸੋਹਣੀ ਸੁਨੱਖੀ ਵੱਲੋਂ ਤਾਂ ਕੋਈ ਆਊਟ ਹੀ ਨਹੀਂ। ਤੇ ਜੇ ਦੁੱਧ ਦੀ ਅੱਜ ਗੱਲ ਤੁਹਾਨੂੰ ਦੱਸੀਏ, ਬਾਰ-ਬਾਰ ਕੀ ਦੱਸਣਾ, 15 ਕਿਲੋ ਦੁੱਧ ਦੇ ਥੱਲੇ ਰੈਡੀ ਆ, ਚੋਣ ਵਾਲਾ ਜਿਹਨੂੰ ਕਹਿ ਦੋ ਹਾਜ਼ਰ ਆ। ਤੇ ਝੋਟੀ ਅਜੇ ਤਾਜੀ ਸੂਈ, ਕੜ ਕੜ ਮਾਰ ਕੇ ਜਾਂ ਮੈਲਾ ਮਾਰ ਕੇ ਦੋ ਚੌਂ ਦਿਨਾਂ ਨੂੰ ਕੁਛ ਹੋਰ ਹੀ ਗੱਲਾਂ ਕਰਾਊਗੀ। ਮੂਹਰੇ ਲੇਵਾ ਵੇਖ ਲਓ, ਗਾੜੀ ਗਾੜੀ ਝੋਟੀ ਦੀ ਜਿਹੜੀ 4 ਕਿਲੋ ਦੀ ਹੋਊਗੀ ਆਰਾਮ ਨਾਲ। ਗਰਮ ਗਰਮ 4 ਕਿਲੋ, ਉਹ ਨਹੀਂ ਨਾ ਠੰਡੀ ਕਰਕੇ 3.5 ਕਿਲੋ ਆਰਾਮ ਨਾਲ ਗਾੜੀ ਗਾੜੀ ਹੋਊਗੀ। ਇੱਕ ਡੰਗ ਨਹੀਂ, ਦੋ ਡੰਗ ਵੀਰ ਮੇਰਾ ਤਸੱਲੀਆਂ ਕਰਕੇ ਖੜੇ, ਤਿੰਨ ਡੰਗ ਬੇਸ਼ੱਕ ਚੋ ਲੇ। ਅਟੈਕ ਝੋਟੀ ਦੇ ਲੱਗਾ, ਆਪੇ ਇਲਾਕਾ ਸਾਰਾ ਨਿਕਲ ਆਉਣਾ ਕਿਹੜੇ ਇਲਾਕੇ ਦੀ ਹੈ ਜੀ। ਤੇ ਇਹਦੀ ਪਿੱਠ ਦੀ ਚੌੜਾਈ ਵੇਖ ਲਓ ਝੋਟੀ ਦੀ ਕਿਹੜੀ ਲੱਗੀ ਹੈ ਜੀ। ਅਡਰ ਤਾਂ ਤੁਹਾਨੂੰ ਵੀਰਾਂ ਨੂੰ ਵਿਖਾ ਦਿੱਤਾ, ਬਹੁਤ ਸੁਰੀਲੇ ਅਡਰ ਦੀ ਤੇ ਬਹੁਤ ਵਧੀਆ। ਤੇ ਆਰਾਮ ਨਾਲ ਦੁੱਧ ਕੱਟੀ 17-18 ਕਿਲੋ ਆਰਾਮ ਨਾਲ ਦੁੱਧ ਭਰਾ ਦਊਗੀ। ਜੇ ਇਹਦੇ ਮੁੱਲ ਦੀ ਗੱਲ ਕਰ ਲਈਏ, ਮੁੱਲ ਜੀ ਇਹਦਾ 1.80 ਕਰਾ ਲਓ ਤੇ ਭਾਵੇਂ ਕਰਾ ਲਓ ਮੁੱਲ 1 ਲੱਖ ਇਹਦਾ 75,000। ਤੇ ਝੋਟੀ ਦਾ ਮੁੱਲ ਦੇਵਾਂਗੇ 1,55,000 ਦੀ, ਪਰ ਦੁੱਧ 15 ਕਿਲੋ ਚਵਾ ਦਿਆਂਗੇ, ਇੱਥੇ ਤਸੱਲੀਆਂ ਕਰਾ ਦਿਆਂਗੇ, ਦੋ ਨਹੀਂ ਤਿੰਨ ਤਿੰਨ ਡੰਗ। ਇੱਕ ਟਾਈਮ ਖਾਲੀ ਕਰ ਲਏ ਮੈਂਹ, ਬਾਕੀ ਦੋ ਟਾਈਮ ਡੰਗੋ ਡੰਗ ਮੇਰਾ ਭਰਾ ਜਿਹਨੇ ਚੋ ਲੇ, ਜਿਹਨੇ ਤਸੱਲੀ ਕਰਨੀ ਹੈ। ਤੇ ਦੋਵੇਂ ਜੈਡ ਬਲੈਕ, ਪਿੜ ਪੁੱਠੇ ਦੀਆਂ ਬਹੁਤ ਜ਼ਿਆਦਾ ਚੌੜਾਈਆਂ ਝੋਟੀਆਂ ਦੀਆਂ। ਤੇ ਆਹ ਝੋਟੀ ਤਾਂ ਵੱਡੀ ਆ, ਪਰ ਉਹਦਾ ਥੋੜ੍ਹਾ ਜਿਹਾ ਉਹਦੇ ਨਾਲੋਂ ਫਰਕ ਆ। ਉਹ ਚਾਰ ਦੰਦ ਆ, ਇਹ ਮੂੰਹੋਂ ਛੇ ਦੰਦ ਆ। ਤੇ ਬੱਚੇ ਸਾਹਮਣੇ ਤੁਹਾਡੇ, ਤੇ ਇੱਕ ਨਾਲ ਇੱਕ ਫ੍ਰੀ ਆ ਦੋਵੇਂ। ਮੈਂ ਦੋਵਾਂ ਮਗਰ ਹੀ ਕੱਟੀਆਂ ਨੇ, ਉਹ ਕੱਟੀਆਂ ਵੀ ਉਹ ਨੇ ਚੰਗੇ ਸੀਮਨ ਦੀਆਂ, ਚੰਗੇ ਇਲਾਕੇ ਦੀਆਂ ਤੇ ਚੰਗੇ ਰਿਕਾਰਡ ਆ ਮਾਵਾਂ ਦੇ। ਹੁਣ ਅੱਜ ਝੋਟੀ ਦੀ ਗੱਲ ਕਰ ਲਈਏ ਤੇ ਆਰਾਮ ਨਾਲ 18-19 ਕਿਲੋ ਤੋਂ ਦੁੱਧ ਮੁੜ ਹੋਊਗੀ, ਆਰਾਮ ਨਾਲ ਦੁੱਧ ਭਰਾਈ ਜਾਊ 15 ਕਿਲੋ। ਅੱਜ 6-7 ਕਿਲੋ ਦੀ, 6-7 ਦਿਨਾਂ ਦੀ ਸੂਈ ਥੱਲੇ ਆ ਤਿਆਰ। ਤੇ ਉੱਤੋਂ ਬਾਡੀ ਸਟਰਕਚਰ ਵੇਖ ਲਓ, ਇਹਦਾ ਢਾਂਚਾ ਵੇਖੋ, ਬਹੁਤ ਜ਼ਿਆਦਾ ਐ ਸਿੱਧੀ ਬਿਲਕੁਲ ਗਾਡਰ ਵਾਂਗੂ ਸਿੱਧੀ ਪਈ ਆ, ਕੋਈ ਐ ਨਹੀਂ ਆ ਵੀ ਚੌੜਾਈ ਹੈ ਨਹੀਂ ਝੋਟੀ ਦੀ, ਕੋਈ ਉਹ ਗੱਲ ਨਹੀਂ ਆ, ਪਈ ਆ ਦੀਵਾਨ ਬੈੱਡ ਜਿੱਡੀ ਚੌੜੀ ਐ। ਤੇ ਅਡਰ ਦੀ ਤਾਂ ਬਹੁਤ ਜ਼ਿਆਦਾ ਸੁਰੀਲਾ ਅਡਰ ਆ। ਤੇ ਆ ਵੀ ਕੱਟੀ ਦੇ ਫੇਰ ਕਰ ਲਓ ਦੁਬਾਰਾ ਦਰਸ਼ਨ ਜੀ, ਲੇਵਾ ਤੁਹਾਡੇ ਸਾਹਮਣੇ ਪਸਮਾਇਆ ਝੋਟੀ ਨੂੰ ਜੀ, ਫਾੜੀ ਵਾਲਾ ਚੱਡਾ, ਕੋਈ ਇਹਨਾਂ ਨੂੰ ਭੂਰ ਨਹੀਂ, ਛੱਟਾ ਨਹੀਂ, ਕੋਈ ਸਾਈਡ ਨਹੀਂ, ਕੋਈ ਫੈੜ ਨਹੀਂ। ਤੇ ਸਿੰਗ ਕੁਆਲਿਟੀ ਕਰ ਲਓ ਤੇ ਲੰਬਾਈ, ਕੱਟੀ ਲੰਬਾਈ ਵੇਖੋ ਵੀ ਕੱਟੀ ਨੂੰ ਚਾਰ ਦੰਦ ਨੂੰ ਲੰਬਾਈ ਕਿਹੜੀ ਲੱਗੀ ਆ ਇੱਕ।
ਸੀਲ ਇੰਨੀਆਂ ਕੁ ਜ਼ਿਆਦਾ ਕੱਟੀਆਂ ਨੇ ਤੇ ਆਹ ਵੇਖੋ ਲੰਬਾਈਆਂ ਕਿਹੜੀਆਂ ਕਿਹੜੀਆਂ ਕੱਟੀਆਂ ਨੂੰ ਲੱਗੀਆਂ ਤੇ ਐ ਜਾਮਣੂ ਵਰਗੀਆਂ ਕਾਲੀਆਂ ਪਈਆਂ। ਤੇ ਅਡਰ ਤੇ ਨਾੜਾਂ ਨਾੜਾਂ ਕਰ ਲਓ ਜੋਸ ਕਿਹੜਾ ਨਡਰ ਆ, ਮੋਟੀਆਂ ਮੋਟੀਆਂ ਚਵਾਈਆਂ ਵਾਲੀਆਂ ਝੋਟੀਆਂ। ਤੇ ਜੋੜਾ ਲੈ ਜੂਗਾ, ਹੋਰ ਮਾਨ ਸਨਮਾਨ ਕਰ ਦਾਂਗੇ। ਤੇ ਵੀਰ ਕੋਈ ਜੋੜਾ ਲੈ ਗਿਆ ਤੇ 30 ਕਿਲੋ ਦੁੱਧ ਆਰਾਮ ਨਾਲ ਭਰਾਈ ਜਾਣੀ ਆ, ਆਰਾਮ ਨਾਲ ਨੋਰਮਲ ਸੇਵਾ ਤੇ ਵੀ। ਜੇ ਸੇਵਾ ਕਰ ਦਾਂਗੇ ਫਿਰ ਤਾਂ ਟਾਪੇ ਲਾ ਦੇਣਗੀਆਂ, ਨਹੀਂ ਨਾ 30 ਕਿਲੋ ਆਰਾਮ ਨਾਲ ਦੁੱਧ ਭਰਾਉਣ ਵਾਲੀਆਂ ਕੱਟੀਆਂ ਨੇ। ਆ ਕਰ ਲਓ ਦੋਵਾਂ ਦੇ ਫੇਰ ਚੈੱਕ ਦਰਸ਼ਨ ਜਰਾ ਕੁ। ਤੇ ਜੋਸ ਜੋਸ ਵੇਖ ਲਓ ਅਡਰਾਂ ਤੇ ਕਿਹੜੇ ਲੱਗੇ ਆ। ਐ ਕੱਲਾ ਕੱਲਾ ਥਣ ਪਿਆ ਤੇ ਮੋਟੀਆਂ ਮੋਟੀਆਂ ਚਵਾਈ ਵਾਲੀਆਂ ਤੇ ਜੈਡ ਬਲੈਕ ਸੂ ਵਰਗੀਆਂ ਕਾਲੀਆਂ ਨੇ। ਕਰੋ ਚੈੱਕ ਜਰਾ ਤੇ ਪਸਮਾ ਤੁਹਾਡੇ ਸਾਹਮਣੇ ਲਾਏ। ਸਮਾਂ ਵੇਖ ਲਓ, 11 ਵੱਜ ਚੁੱਕੇ ਨੇ ਸ਼ਨੀਵਾਰ। ਤੇ ਕਰ ਲਿਓ ਸਰਪੰਚ ਡੇਅਰੀ ਫਾਰਮ ਤੇ ਵਿਜ਼ਿਟ। ਸਾਰੇ ਵੇਖਣ ਵਾਲੇ ਵੀਰਾਂ ਭਰਾ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਐਡਰੈਸ ਹੈ ਜੀ ਆਪਣਾ ਪਿੰਡ ਭੋਲੇਕੇ, ਜ਼ਿਲ੍ਹਾ ਗੁਰਦਾਸਪੁਰ ਤੇ ਤਹਿਸੀਲ ਬਟਾਲਾ, ਨੇੜੇ ਫਤਿਹਗੜ੍ਹ ਚੂੜੀਆਂ। ਤੇ ਫੋਨ ਨੰਬਰ ਆ ਉੱਤੇ ਵੀ ਦੇ ਦਿੱਤਾ ਜੀ, 9501658050, ਸਰਪੰਚ ਡੇਅਰੀ ਫਾਰਮ ਭੋਲੇਕੇ, ਨੇੜੇ ਫਤਿਹਗੜ੍ਹ ਚੂੜੀਆਂ। ਨੰਬਰ ਕਰ ਲਿਓ ਨੋਟ ਵੀ ਤੇ ਨੰਬਰ ਵਿੱਚ ਵੀ ਤੁਹਾਨੂੰ ਦੱਸ ਦਿੱਤਾ, 9501658050। ਮਾਲ 24 ਘੰਟੇ ਸਰਪੰਚ ਡੇਅਰੀ ਫਾਰਮ ਤੇ ਹੁੰਦਾ ਜੀ। ਕਿਸੇ ਨੇ ਚਾਰ ਲੈਣੀਆਂ, ਪੰਜ ਲੈਣੀਆਂ, 10 ਲੈਣੀਆਂ, ਮਾਲ ਦੀ ਕੋਈ ਔੜ ਨਹੀਂ ਜੀ। ਇਹ ਨਵਾਂ ਮਾਲ ਫਰੈਸ਼ ਆਇਆ ਜੀ, ਨਵਾਂ ਮਾਲ ਦੀ ਤੁਹਾਨੂੰ ਵੀਡੀਓ ਝੋਟੀ ਦੀ ਵਿਖਾਲੀ ਹੈ ਜੀ। ਚੰਗੀਆਂ ਬਹੁਤ ਆ ਜੀ, ਤਸੱਲੀਆਂ ਕਰਾਉਣ ਵਾਲੀਆਂ ਨੇ। ਇਹ ਉਹ ਝੋਟੀਆਂ ਨੇ ਵੀ ਜੇ ਪੈਸੇ ਖਰਚੇ ਆ ਵੀ ਮਨ ਨੂੰ ਸੰਤੁਸ਼ਟੀ ਦੇਣ ਵਾਲੀਆਂ ਝੋਟੀਆਂ ਨੇ। ਤੇ ਸਾਰੇ ਵੇਖਣ ਵਾਲੇ ਵੀਰਾਂ ਭਰਾ ਨੂੰ ਪਿਆਰ ਭਰੀ ਫੇਰ ਸਤਿ ਸ੍ਰੀ ਅਕਾਲ ਜੀ, ਦਿਲੋਂ ਧੰਨਵਾਦ ਜੀ, ਸਤਿ ਸ੍ਰੀ ਅਕਾਲ।